ਠੀਕ ਠਾਕਾ ਜਸ ਜੀ ਪਾਣੀ ਸੇ ਸੇਫ ਆ ਹਾਂ ਸਰ ਠੀਕ ਠਾਕ ਜਿਆਦਾ ਖਿਆਲ ਰੱਖਣਾ ਤੁਹਾਡਾ ਕਿਸਾਨੋ ਕਾ ਵੀ ਆਪਣਾ ਠੀਕ ਹੈ ਨਾ ਪਾਣੀ ਵੱਧਦਾ ਹੈ ਤਾਂ ਆਪੇ ਬਹੁਤ ਹਾਂ ਸਰ ਪਾਣੀ ਵੱਧ ਗਿਆ ਤੋ ਕਹੀਂ ਰਿਸਕ ਨਹੀਂ ਲੱਗ ਨਾ ਠੀਕ ਨਾ ਕਿਸਾਨੋ ਕੋਈ ਰਿਸਕ ਚਾਤ ਤੋ ਆਪਕੋ ਕੋਈ ਜਰੂਰਤ ਪੜੇ ਤੋ ਹਮ ਆਪਕੇ ਸਾਥ ਹੈ ਠੀਕ ਹੈ ਨਾ ਆ ਹਮ ਉਸੇ ਦੇ ਕਾਲ ਕਰ ਦੇਣਾ ਆਪਕੇ ਬਾਸ ਆ ਜਾਏਗੇ ਠੀਕ ਹੈ ਠੀਕ ਹੈ ਬਟ ਆਪਣਾ ਵੀ ਖਿਆਲ ਰੱਖਣਾ ਤੇ ਕਿਸਾਨੋ ਕਾ ਵੀ ਖਿਆਲ ਠੀਕ ਜੀ ਠੀਕ ਹੈ ਨਾ ਹਾਂ ਹਾਂ ਖਿਆਲ ਰੱਖਣਾ ਓਕੇ ਰਾਵੀ ਤੋਂ ਨਿਆਟ ਦੇ ਇਸ ਵੇਲੇ ਅਸੀਂ ਸਾਡੇ ਨਾਲ ਕਬਾਲਪੁਰ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ ਦੇ ਵਿੱਚ ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਥੜਕੀਆਂ ਸੀਗੀਆਂ ਇਹ ਵੀ ਬੀਐਸਐਫ ਦੀ ਚੌਂਕੀ ਆ ਉਹ ਦੇਖਣਾ ਇਹ ਕਾਫੀ ਪਾਣੀ ਵਧ ਗਿਆ ਇੱਥੇ ਪਿਛਲੇ ਵੀ ਕਾਹੇ ਤੇ ਪਾਣੀ ਬਹੁਤ ਪਿੱਛੇ ਸੀਗਾ ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ ਸੋ ਖਤਰਾ ਇੱਥੇ ਮਤਲਬ ਪਰ ਚੌਕਸਿਆ ਬੀਐਸਐਫ ਵੀ ਸਾਡਾ ਡਿਪਾਰਟਮੈਂਟ ਵੀ ਸਾਡਾ ਕਾਫੀ ਖਿਆਲ ਜਿਹੜਾ ਰੱਖ ਰਿਹਾ ਪਰ ਅਸਵਿਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ ਬਾਕੀ ਉਹ ਦਹਿਸ਼ਤ ਵਾਲਾ ਤੋਂ ਨਹੀਂ ਬਹੁਤ ਬਹੁਤ ਚਿੰਤਾ ਦਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ ਅੱਜ ਵੀ ਤਾਂ ਕਿੰਨਾ ਪਾਣੀ ਆ ਰਿਹਾ ਹੁਣ ਤਾਂ ਕੋਈ ਹੋਰ ਵਾਰ ਪਾਣੀ ਆਉਣ ਦੀ ਸੰਭਾਵਨਾ ਨਹੀਂ ਨਹੀਂ ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵਾਰ ਆਵੇ ਪਰ ਅਸਵਿਲੇ 235000 ਕਿਊਸਿਕ ਜਿਹੜਾ ਆ ਕੇਮੇ ਦਾ ਪ੍ਰਬੰਧ ਕੀਤੇਗਾ ਜੀ ਪ੍ਰਬੰਧ ਤੇ ਸਾਡੇ ਵੇਖੋ ਜੀ ਬਹੁਤ ਵਧੀਆ ਕੀਤੀ ਹੈ ਸਰਕਾਰ ਨੇ ਪ੍ਰਬੰਧਾ ਦੀ ਕੋਈ ਗੱਲ ਨਹੀਂ ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਜਮ ਆ ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ ਪਰ ਸਰਕਾਰ ਨੇ ਹੱਤਾਂ ਦਾ ਪਦਬੰਦ ਜਿਹੜਾ ਉਹ ਕੀਤਾ ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਕੱਲੇ ਉਜ ਬਰਿਆ ਵਿੱਚ ਪਾਣੀ ਛੱਡਿਆ ਗਿਆ ਸੀ ਇਸ ਵਾਰ ਰਣਜੀਤ ਸਾਗ ਡੈਮ ਤੋਂ ਵੀ ਪਾਣੀ ਛੱਡਿਆ ਗਿਆ ਆ ਇਹ ਹੀ ਸਾਡੇ ਲਿਖਤ ਵਾਲੀ ਗੱਲ ਆ ਵੀ ਡੈਮ 'ਚ ਵੀ ਪਾਣੀ ਵਧਿਆ ਤਾਂ ਉੱਥੋਂ ਵੀ ਪਾਣੀ ਛੱਡਿਆ ਗਿਆ ਕਿਉਂਕਿ 1 ਫੁੱਟ ਨਹੀਂਵਾ 1 ਮੀਟਰ ਸੌਰੀ ਨਹੀਂਵਾ ਆਜੋ ਜਾਣਕਾਰੀਆਂ ਆ ਰਹੀਆਂ ਨੇ ਹਾਂਜੀ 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 ਮਤਲਬ ਉੱਥੇ ਵੀ ਖਤਰਨਾਕ ਕੰਮ ਆ ਤੇ ਇੱਥੇ ਵੀ ਖਤਰਨਾਕ ਆ ਆਮ ਲੋਕਾਂ ਨੂੰ ਕੀ ਪੀਲ ਆ ਆਮ ਲੋਕਾਂ ਨੂੰ ਪੀਲੇ ਆ ਕਿ ਪਾਣੀ ਦੇ ਲਾਗੇ ਨਾ ਹੋ ਜਾ ਦਰਿਆ ਦੇ ਲਾਗੇ ਨਹੀਂ ਹੋਣਾ ਬਸ ਹੁਣ ਮ ਉਦੇ ਦੇ ਨਾਲ ਲੱਕੜਾਂ ਜਦਾ ਖਤਰਨਾਕ ਕੰਮ ਹੈ। ਇੱਦਾਂ ਅੱਗੇ ਬਲਤ ਜਿਹੜੀਆਂ ਬੀਐਸਐਫ ਦੀਆਂ ਚੌਕੀਆਂ ਅੱਗੇ ਰੁੜ ਗਈਆਂ ਇਦਾਂ ਹੀ। ਹਾਂ। ਠੀਕ ਠਾਕ ਹੈ? ਕਿਸੇ ਪਾਣੀ ਸੇ ਸੇਫ ਆ? ਹਾਂ ਸਰ ਠੀਕ ਠਾਕ। ਜਿਆਦਾ ਖਿਆਲ ਰੱਖਣਾ। ਤੁਹਾਡਾ ਕਿਸਾਨੋ ਕਾ ਵੀ ਆਪਣਾ। ਠੀਕ ਹੈ ਨਾ? ਪਾਣੀ ਵੱਧਦਾ ਇਦਾਂ ਆਪੇ ਬਹੁਤ। ਹਾਂ ਸਰ। ਪਾਣੀ ਵੱਧ ਗਿਆ ਤੋ ਕਹੀਂ ਰਿਸਕ ਨਹੀਂ ਲੱਗਣਾ। ਠੀਕ। ਨਾ ਕਿਸਾਨੋ ਕੋਈ ਰਿਸਕ। ਚਾਹਤ। ਤੋ ਆਪਕੋ ਕੋਈ ਜ਼ਰੂਰਤ ਪੜੇ ਤੋ ਹਮ ਆਪਕੇ ਸਾਥ ਹੈ। ਠੀਕ ਹੈ ਨਾ? ਆ ਹਮ ਉਸੇ ਦੇ ਕਾਲ ਕਰ ਦੇਣਾ ਆਪਕੇ ਬਾਸ ਆ ਜਾਏ। ਠੀਕ ਹੈ ਬਟ ਆਪਣਾ ਵੀ ਖਿਆਲ ਰੱਖਣਾ ਤੇ ਕਿਸਾਨੋ ਦਾ ਵੀ ਖਿਆਲ ਠੀਕ ਠੀਕ ਹੈ ਨਾ ਹਾਂ ਹਾਂ ਖਿਆਲ ਰੱਖਣਾ ਓਕੇ ਦਾਵੀਦ ਦਾ ਨਜ਼ਾਰਾ ਤੇ ਇਸ ਵੇਲੇ ਅਸੀਂ ਸਾਡੇ ਨਾ ਕਬਾਲਪੁਰ ਉੱਪਰ ਇੱਕ ਚੰਡੀਗੜ੍ਹ ਚੌਂਕੀ ਆ ਬੀਐਸਐਫ ਦੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ ਦੇ ਵਿੱਚ ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਥੜਕੀਆਂ ਸੀਗੀਆਂ ਇਹ ਵੀ ਬੀਐਸਐਫ ਦੀ ਚੌਂਕੀ ਆ ਉਹ ਦੇਖਣਾ ਇਹ ਕਾਫੀ ਪਾਣੀ ਵਧ ਗਿਆ ਇੱਥੇ ਪਿਛਲੇ ਵੀਕ ਆਇਆ ਸੀ ਤੇ ਪਾਣੀ ਬਹੁਤ ਪਿੱਛੇ ਸੀਗਾ ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ ਸੋ ਕਤਲਾ ਇੱਥੇ ਮਤਲਬ ਪਾ ਚੌਕ ਸੇ ਆ ਬੀਐਸਐਫ ਵੀ ਸਾਡਾ ਡਿਪਾਰਟਮੈਂਟ ਵੀ ਸਾਡਾ ਕਾਫੀ ਖਿਆਲ ਜਿਹੜਾ ਰੱਖਦਾ ਐ ਪਰ ਇਸ ਵੇਲੇ ਮਤਲਬ ਆਪਾਂ ਖਤਰੇ ਦੇ ਅੰਦਰ ਆ ਬਾਕੀ ਉਹ ਦਹਿਸ਼ਤ ਵਾਲਾ ਤੋਂ ਨਹੀਂ ਬਹੁਤ ਬਹੁਤ ਚਿੰਤਾ ਵਾਲਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ ਪਤਾ ਵੀ ਕਿੰਨਾ ਪਾਣੀ ਆ ਰਿਹਾ ਹੁਣ ਤਾਂ ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ ਨਹੀਂ ਨਹੀਂ ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵੱਧ ਆਵੇ ਪਰ ਐਸ ਵੇਲੇ 235000 ਕਿਊਬਿਕ ਜਿਹੜਾ ਆ ਰਿਹਾ ਕੇਵੇਂ ਤੇ ਪ੍ਰਬੰਧ ਕੀਤੇਗਾ ਜੀ ਪ੍ਰਬੰਧ ਤੇ ਸਾਦੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ ਪਰ ਬੰਦਾ ਦੀ ਕੋਈ ਗੱਲ ਨਹੀਂ ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਹੈ ਕੁਦਰਤ ਦੇ ਆਪਣਾ ਇੱਕ ਕੀ ਕਹਿੰਦੇ ਦਾ ਰੰਗ ਹੁੰਦੇ ਆ ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ ਪਰ ਸਰਕਾਰ ਨੇ ਹੱਤਾਂ ਦਾ ਪਦਬੰਦ ਜਿਹੜਾ ਉਹ ਕੀਤਾ ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਕੱਲੇ ਉਜ ਬਰਾਜੋਂ ਪਾਣੀ ਛੱਡਿਆ ਗਿਆ ਸੀ ਇਸ ਵਾਰ ਰਣਜੀਤ ਸਾਗ ਡੈਮ ਚੋਂ ਵੀ ਪਾਣੀ ਛੱਡਿਆ ਗਿਆ ਆ ਇਹ ਹੀ ਸਾਡੇ ਲਿਖਤ ਵਾਲੀ ਗੱਲ ਆ ਵੀ ਡੈਮ ਚ ਵੀ ਪਾਣੀ ਵਧਿਆ ਤਾਂ ਉੱਥੋਂ ਵੀ ਪਾਣੀ ਛੱਡਿਆ ਗਿਆ ਕਿਉਂਕਿ 1 ਫੁੱਟ ਨੀਵਾ 1 ਮੀਟਰ ਸੌਰੀ ਨੀਵਾ ਆਜੋ ਜਾਣਕਾਰੀਆਂ ਆ ਰਹੀਆਂ ਨੇ ਹਾਂਜੀ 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 ਮਤਲਬ ਉੱਥੇ ਵੀ ਖਤਰਨਾਕ ਕੰਮ ਹੈ ਤੇ ਇੱਥੇ ਵੀ ਖਤਰਨਾਕ ਆਮ ਲੋਕਾਂ ਨੂੰ ਪੀਂਦੇ ਆਮ ਲੋਕਾਂ ਨੂੰ ਪੀਲੇ ਆ ਕਿ ਪਾਣੀ ਦੇ ਲਾਗੇ ਨਾ ਹੋ ਜਾ ਦਰਿਆ ਦੇ ਲਾਗੇ ਨਹੀਂ ਹੋਣਾ ਬਸ ਹੁਣ ਮਤਲਬ ਜਿਹੜਾ ਪਾਣੀ ਵੱਧ ਗਿਆ ਬਹੁਤ ਉਹਦੇ ਦੇ ਨਾਲ ਲੱਕੜਾਂ ਜਿਹੜਾ ਖਤਰਨਾਕ ਕੰਮ ਹੈ ਇੱਦਾਂ ਅੱਗੇ ਮਤਲਬ ਜਿਹੜੀਆਂ ਬੀਐਸਐਫ ਦੀਆਂ ਚੌਕੀਆਂ ਅੱਗੇ ਰੁੜ ਗਈਆਂ ਇਦਾਂ ਹੀ ਹਾਂ